ਮੈਂ ਆਖਿਆ ਆ ਰਹਿਣ ਦੇਣਾ ਸੀ ਫੁੱਲਾਂ ਨੂੰ ਪਾਣੀ, ਇਹ ਤੇ ਮੈਂ ਹਲੇ ਸ਼ਾਮੀ ਪਾਇਆ ਸੀ। ਜਾਣਾ ਵਾ ਤੇ ਮੁੜ ਕੇ ਉੱਥੇ ਵੀ ਟਾਈਮ ਲੱਗ ਜਾਣਾ।
ਕਿੱਥੇ ਜਾਣਾ ਵਾ?
ਤੁਹਾਨੂੰ ਪਤਾ ਤਾਂ ਹੈਗਾ ਵਾ ਵੀ ਕੁੜੀ ਨੂੰ ਚੂੜੀਆਂ ਚੜ੍ਹਨੀਆਂ ਪਰਸੋਂ ਭਣੇਵੀਂ ਮੇਰੀ ਨੂੰ, ਤੇ ਮੈਂ ਕਿਹਾ ਅੱਜ ਹੀ ਲੈ ਆਵਾਂ, ਮੁੜ ਕੇ ਮੇਰਾ ਟਾਈਮ ਨਹੀਂ ਲੱਗਣਾ ਹੈਗਾ।
ਮੈਨੂੰ ਨਾ ਯਾਰ ਕੋਈ ਕੰਮ ਕਰਨ ਦਿਆ ਕਰ, ਮੈਨੂੰ ਕਦੀ ਕਿਤੇ ਲੈ ਜਾਇਆ ਕਰ, ਕਦੀ ਕਿਤੇ ਲੈ ਜਾਇਆ ਕਰ।
ਤੇ ਦੱਸ ਮੈਂ ਹੋਰ ਕਿਹਨੂੰ ਕਵਾਂ?
ਚੱਲ ਉੱਥੋਂ ਤੈਨੂੰ ਬੱਸੇ ਚੜਾ ਦਿੰਦਾ ਤੇ ਜਾ ਕੇ ਤੇ ਲੈ ਆ ਜੋ ਲਿਆਉਣਾ।
ਬਸ ਠੀਕ ਆ, ਮੈਂ ਉੱਥੇ ਧੱਕੇ ਖਾਂਦੀ ਫਿਰਾਂ ਬੱਸਾਂ 'ਚ। ਕਾਹਦੇ ਵਾਸਤੇ ਗੱਡੀਆਂ ਤੇ ਕਾਹਦੇ ਵਾਸਤੇ ਮੋਟਰਸਾਈਕਲ ਰੱਖੇ ਜੀ, ਜੇ ਮੈਂ ਫੇਰ ਉਹ ਗੱਲ ਤੁਰ ਤੁਰ ਕੇ ਰਾਹ 'ਚ ਜਾਣਾ।
ਆ ਲੈ ਚੱਲ।
ਕੀ ਫਾਇਦਾ ਯਾਰ, ਜੇ ਜਾਣਾ ਵੀ ਆ ਤੇ ਮੂੰਹ ਮੋਟਾ ਕਰਕੇ ਹੀ ਜਾਣਾ ਵਾ।
ਮੈਂ ਕਹਦਾ ਮੂੰਹ ਮੋਟਾ ਕੀਤਾ ਵਾ? ਤੂੰ ਕਹਿ ਤਾ ਤੇ ਮੈਂ ਛੱਡਤਾ ਕੰਮ।
ਤੇ ਜੇ ਉਹ ਸਹੀ ਨਾ ਰੱਖ ਦਿੰਦੇ ਤੇ।
ਤੇ ਸਹੀ ਨਾ ਰੱਖਿਆ ਵਾ।
ਚਲੋ ਆ ਜਾਓ, ਤੁਹਾਡਾ ਓਦਾਂ ਏਦਾਂ ਦਾ ਸੁਭਾਅ ਜਦੋਂ ਕਿਤੇ ਜਾਣਾ ਏਦਾਂ ਹੀ ਕਰਦੇ ਜੇ।
ਮੈਨੂੰ ਦੱਸ ਤੇ ਦੇ ਉੱਥੋਂ ਹੋਰ ਕੀ ਕੀ ਲੈਣਾ ਵਾ, ਖਰਚਾ ਕਿੰਨਾ ਹੋਣਾ? ਭੱਜ ਗਈ ਆ ਦਵਾ ਦਵ ਜਿੱਦਾਂ ਹਲਵਾਈ ਨੂੰ ਅੱਗ ਲੱਗੀ ਹੁੰਦੀ ਆ।
ਇੱਕ ਤਾਂ ਲੈਣਾ ਵਾ ਥੋੜਾ ਬਹੁਤਾ ਸਮਾਨ ਆ ਲਾਉਣ ਪਾਉਣ ਵਾਲਾ, ਤੇ ਦੂਜਾ ਉਹਦੇ ਵਾਸਤੇ ਚੂੜੀਆਂ ਲਿਆਉਣੀਆਂ ਨੇ।
ਹਾਂ, ਕਿੰਨੇ ਕ ਪੈਸੇ ਚਾਹੀਦੇ ਆ?
ਲੈ ਲਓ 5-6 ਹਜ਼ਾਰ ਰੁਪਈਆ ਟਾਈਮ, ਉਹ ਚੂੜੀਆਂ ਤੇ ਥੋੜੇ ਪੈਸੇ ਲੱਗਣੇ ਆ, ਬਾਕੀ ਆਪਣੇ ਘਰ ਦੀਆਂ ਹੀ ਚੀਜ਼ਾਂ ਬੜੀਆਂ ਨੇ।
ਇੱਕ ਦਿਨ ਤੀਜੇ ਦਿਨ ਖਰਚਾ ਕੱਢ ਦੇਣੀ ਆ ਤੂੰ ਕੋਈ ਨਾ ਕੋਈ।
ਸੁੱਖੀ ਸਾਂਦੀ ਕੋਈ ਟਾਈਮ ਆਇਆ, ਏਦਾਂ ਨਾ ਕਰਿਆ ਕਰੋ, ਜੇ ਇਹੋ ਖੁਸ਼ ਹੋ ਕੇ ਕਰੋ ਤੇ ਮੈਂ ਵੀ ਖੁਸ਼ ਹੋ ਜਾ।
ਚੱਲ ਚੂੜੀਆਂ ਤੇ ਲਿਆਉਣੀਆਂ ਵਾ ਤੇ ਹੋਰ ਜਿਹੜਾ ਸਮਾਨ ਕਹੀ ਜਾਣ ਡਈ, ਅੱਗੇ ਸਮਾਨ ਹੈ ਨਹੀਂਗਾ ਘਰ ਭਲਾ?
ਉਹ ਪਏ ਸਮਾਨ ਦੀ ਡੇਟ ਲੰਘ ਜਾਂਦੀ ਆ, ਮੁੜ ਕੇ ਉੱਥੇ ਮੂੰਹ ਹੱਥ ਖਰਾਬ ਕਰਕੇ ਤੇ ਬਹਿ ਜਾ।
ਚੱਲ ਫਿਰ ਤੇਰਾ ਤੇ ਨਿਬੇੜਾ ਪਹਿਲਾਂ ਕੰਮ, ਮੈਂ ਆਉਣਾ ਮੋਟਰਸਾਈਕਲ ਲੈ ਕੇ ਤੇ ਆ ਜਾ ਦਵਾ ਦਵ।
ਚਲੋ ਆਓ।
ਵਿਆਹ ਰਿਸ਼ਤੇਦਾਰਾਂ ਦੇ ਆ ਜਾਂਦਾ ਤਾਂ ਵਕਤ ਇੱਥੇ ਪੈ ਜਾਂਦਾ ਸਾਡੇ ਘਰ, ਚੀਜ਼ਾਂ ਹੀ ਨਹੀਂ ਇਹਨਾਂ ਦੀਆਂ ਪੂਰੀਆਂ ਹੁੰਦੀਆਂ।
ਨਹੀਂ।
ਬੋਲ ਬੂਆ।
ਉਹਦੀ ਮੰਮੀ ਗਈ ਆ, ਵੇਲਾ ਹਜੇ ਤੱਕ ਨਹੀਂ ਗਈ ਆਈ। ਤੇ ਸਿਰ ਸਿਰ ਨਿਕਲ ਜਾਂਦੇ ਕਿ ਨਾ ਕਿ ਬੰਨੇ।
ਨੀ ਕੀ ਕਰਨ ਡਈ ਐ?
ਸਤਿ ਸ਼੍ਰੀ ਅਕਾਲ ਬੀਜੀ।
ਸਤਿ ਸ੍ਰੀ ਅਕਾਲ। ਝਾੜੂ ਲਾਉਣ ਡਈ ਐ?
ਹਾਂਜੀ, ਆ ਜਾਓ, ਬਹਿ ਜਾਓ।
ਲੈ, ਬੜਾ ਵਧੀਆ ਕੰਮ ਕਰਨ ਡਈ ਐ। ਆ ਜਾ, ਆ ਜਾ, ਬਹਿ ਜਾ ਤੂੰ ਵੀ ਘੜੀ।
ਹੋਰ ਸੁਣਾਓ, ਠੀਕ ਠਾਕ ਜੇ?
ਹਾਂ, ਠੀਕ ਠਾਕ, ਤੂੰ ਆਪਣੀ ਸੁਣਾ।
ਹਾਂਜੀ, ਆਪਣੀ ਵੀ ਠੀਕ ਆ।
ਸੱਸ ਕਿੱਥੇ ਈ?
ਪਤਾ ਨੀ ਬੀਜੀ ਕਿੱਥੇ ਗਈ ਆ, ਸਵੇਰੇ ਸਵੇਰੇ ਨਿਕਲ ਜਾਂਦੇ ਆ। ਭਣੇਵੀਂ ਦਾ ਵਿਆਹ ਕੀ ਆ ਗਿਆ ਵਾ, ਇਹ ਤੇ ਪਤਾ ਨੀ ਲੱਗਦਾ, ਇਹਨਾਂ ਦੇ ਪੈਰ ਹੀ ਨੀ ਘਰ ਟਿਕਦੇ।
ਚੱਲ ਅੱਛਾ ਧੀਏ, ਵਿਆਹ ਤੇ ਫਿਰ ਜਾਣਾ ਹੀ ਪੈਂਦਾ ਵਾ।
ਚੱਲ ਉਹ ਤੇ ਜਾਣਾ ਹੀ ਪੈਂਦਾ ਵਾ, ਹੁਣ ਕਰਨਾ ਕੀ ਆ।
ਚੱਲ ਫਿਰ ਉਹ ਜਾਂ ਜਾਂਦੀ ਆ ਤੇ ਘਰ 'ਚ ਲੜਾਈ ਨਾ ਪਾਈ।
ਲੜਾਈ ਬੀਜੀ ਅਸੀਂ ਕਾਹਦੀ ਪਾਉਣੀ ਆ? ਹੁਣ ਵੇਖ ਲਾ ਹਾਂ, ਅਸੀਂ ਉਹਨਾਂ ਨੂੰ ਕਹਿੰਦੇ ਹਾਂ ਉਦੋਂ ਵੀ ਸਾਨੂੰ ਅੱਡ ਕਰ ਦੋ, ਠੀਕ ਆ? ਜੇ ਹੁਣ ਅੱਡ ਕੀਤਾ ਵਾ ਤੇ ਕਹਿੰਦੇ ਦੇਣਾ ਕੱਖ ਨਹੀਂਗਾ ਤੁਹਾਨੂੰ, ਤੇ ਅਸੀਂ ਦੱਸ ਹੁਣ ਕਿੱਥੇ ਜਾਈਏ? ਮੁੰਡਾ ਜੰਮਿਆ ਵਾ ਤਾਂ ਸਾਨੂੰ ਕੁਛ ਦੇਣਾ ਨਹੀਂਗਾ।
ਦੱਸ ਹੁਣ ਕੀ ਕਰਨਾ, ਹੁਣ ਲੜਾਈ ਪਾਉਣੀ ਆ ਧੀਏ, ਲੜਾਈ ਨਹੀਂ ਚੰਗੀ ਹੁੰਦੀ।
ਦੱਸ ਬੀਜੀ, ਮੈਂ ਥੋੜੀ ਲੜਾਈ ਪਾਉਣੀ ਆ? ਲੜਾਈ ਵਾਲੇ ਕੰਮ ਤੇ ਮੰਮੀ ਕਰਦੀ ਆ। ਇਹ ਤੇ ਅਸੀਂ ਲੜੀਏ ਨਾ ਤੇ ਸਾਨੂੰ ਤੇ ਕੁਛ ਮਿਲੇ ਨਾ। ਦੱਸ ਹੱਥ ਤੇ ਹੱਥ ਧਰ ਕੇ ਬੈਠੇ ਰਹੀਏ ਇੱਥੇ?
ਚੱਲ ਅੱਛਾ ਧੀਏ, ਦੇਣਗੇ ਦੇਣਗੇ, ਕਿਉਂ ਨਾ। ਤੇ ਜਿਹੜੀ ਲੜਾਈ ਹੁੰਦੀ ਆ ਇਹ ਨਹੀਂ ਚੰਗੀ ਹੁੰਦੀ। ਲੜਾਈ ਪਾਈ ਸੀ ਨਾ ਨਿੱਕੇ ਨੇ, ਉਹਦਾ ਵੀ ਘਰ ਖਰਾਬ ਹੋ ਗਿਆ ਕਿ ਨਹੀਂ ਹੋਇਆ? ਤੇ ਤੁਹਾਡਾ ਵੀ ਫਿਰ ਏਦਾਂ ਹੀ ਹੋਏਗਾ।
ਤੇ ਬੀਜੀ ਦੱਸ ਹੋਣਾ ਕੀ ਆ, ਇਹੋ ਕੰਮ ਹੀ ਤੇ ਹੋਣਾ ਵਾ। ਨਾਲੇ ਉਹਦਾ ਘਰ ਕਾਹਦਾ ਖਰਾਬ ਆ? ਉਹ ਤੇ ਮਰ ਜਾਣਾ ਦੋ ਹਿੱਸੇ ਸਾਂਭ ਕੇ ਬੈਠਾ ਵਾ।
ਹੁਣ ਫਿਰ ਮੈਂ ਦੱਸ ਤੈਨੂੰ ਕੀ ਆਖਾਂ, ਮੈਂ ਤਾਂ ਨਹੀਂ, ਚੱਲ ਲੜਾਈ ਨਹੀਂ ਚੰਗੀ ਹੁੰਦੀ। ਤੇ ਉਹ ਹੁਣ ਤੂੰ ਵੀ ਸੱਚੀ ਐ, ਉਹਨੂੰ ਦੋ ਦੇ ਦਿੱਤੇ ਨੇ, ਇੱਧਰ ਕੁਛ ਵੀ ਨਹੀਂ ਆਂਦੇ ਦੇਣ ਦੇ।
ਤੇ ਇਦਾਂ ਹੀ ਕਰਦੇ ਈ ਉਹ ਘਰ, ਫਿਰ ਤੁਸੀਂ ਕਹਿੰਦੇ ਵੀ ਲੜਦੀ ਆ ਇਹ।
ਚੱਲ ਧੀਏ, ਤੇਰੀ ਸੱਸ ਵੀ ਇੰਨੀ ਮਾੜੀ ਤੇ ਨਹੀਂ ਸੀ, ਪਰ ਰਲ ਮਿਲ ਕੇ ਹੁਣ ਟਾਈਮ ਕੱਢੋ, ਕੱਢਣਾ ਹੀ ਪੈਣਾ ਵਾ।
ਮੈਂ ਤਾਂ ਸੁਲਾ ਸਫਾਈ ਨਾਲ ਰਹਿਨੀ ਆ, ਉਹੋ ਹੀ ਨਹੀਂ ਰਹਿੰਦੀ। ਉਹਦੀ ਦੂਜੀ ਵੀ ਨਾ, ਉਹ ਵੀ ਇਹਦੇ ਕਰਕੇ ਗਈ ਸੀਗੀ।
ਆਹੋ ਭਈ, ਇਹ ਤਾਂ ਘਰੋਂ ਨਿਕਲਣਾ ਬੜਾ ਔਖਾ ਵਾ ਕਿਸੇ ਨੂੰ, ਕੋਈ ਤੰਗ ਕੀਤਾ ਤੇ ਨਿਕਲੀ।
ਆਹੀ ਤੇ ਗੱਲ ਆ, ਕਿਹਦਾ ਜੀ ਕਰਦਾ ਆਪਣਾ ਘਰ ਖਰਾਬ ਕਰਨ ਨੂੰ? ਨਾਲੇ ਕੋਈ ਨਹੀਂ, ਛੱਡੋ ਪਰੇ, ਮੈਂ ਨਾ ਚਾਹ ਬਣਾ ਕੇ ਲਿਆਉਣੀ ਤੁਹਾਡੇ ਵਾਸਤੇ, ਬਹੁਤ ਹੀ।
ਆ ਉਹਨੇ ਕਿਦੋਂ ਕਮਾਈ?
ਵਾਹਵਾ ਚਿਰ ਦੇ ਗਏ ਆ, ਆਉਣੀ ਵਾਲੇ ਹੋਣੇ ਆ ਹੁਣ ਤੇ।
ਦੱਸ ਠੀਕ ਹੀ ਜਾਨੀ ਆ ਫੇਰ, ਮੇਰਾ ਕਿਹੜਾ ਘਰੋਂ ਕਦੀ ਕਦੀ ਨਿਕਲ ਹੋਣ ਡਿਆ ਵਾ, ਉਹਨੂੰ ਵੀ ਸਮਝਾ ਕੇ ਜਾਨੀ ਆ।
ਹੈਲੋ, ਸਤਿ ਸ਼੍ਰੀ ਅਕਾਲ ਮਾਸੀ ਜੀ, ਕੀ ਹਾਲ ਜੀ? ਵਧੀਆ ਵਧੀਆ, ਕੀ ਕਰਨ ਡੇ?
ਕੁਛ ਨਹੀਂ, ਮੈਂ ਵੇਹਲੀ ਮੈਂ
ਬੜੀ ਦੇਰ ਬਾਅਦ ਯਾਦ ਕੀਤਾ ਤੁਸੀਂ।
ਫੋਨ ਹੀ ਨਾ ਕਰਦੀ ਫਿਰ।
ਏਦਾਂ ਹੀ ਆ, ਤੁਹਾਨੂੰ ਪਤਾ ਹੀ ਆ ਫਿਰ। ਹੋਰ ਸੁਣਾਓ?
ਅੱਛਾ ਤੇ ਹੋਰ?
ਠੀਕ?
ਬਸ ਵਧੀਆ, ਠੀਕ। ਮੈਂ ਨਾ ਤੈਨੂੰ ਫੋਨ ਕੀਤਾ ਸੀ, ਏਦਾਂ ਇੱਕ ਰਿਸ਼ਤੇਦਾਰਾਂ ਚ ਮੁੰਡਾ ਵਾ।
ਹਾਂਜੀ।
ਤੇ ਬੜੇ ਸੌਖੇ ਆ ਤੇ ਮੁੰਡਾ ਹੈ ਵੀ ਫੌਜੀ ਉਹ। ਤੇ ਓਦਾਂ ਇਹ ਵੀ ਮੈਂ ਸੋਚਣ ਡਈ ਆ, ਉਹਨਾਂ ਨੂੰ ਨਾ ਇਹ ਆ ਕਿ ਉਹਦੀ ਮਾਂ ਦੀ ਹੋ ਗਈ ਉਹ ਡੈਥ, ਤੇ ਉਹਨਾਂ ਨੇ ਵੀ ਜਲਦੀ ਵਿਆਹ ਹੋ ਜੇ ਸਾਡੇ ਮੁੰਡੇ ਦਾ, ਤੇ ਹੁਣ ਰੋਟੀ ਪਾਣੀ ਤੋਂ ਬੜਾ ਔਖਾ ਸਿਸਟਮ।
ਹਾਂਜੀ ਹਾਂਜੀ।
ਤੇ ਜੇ ਤੂੰ ਕਹੇ ਤੇ ਤੇਰੀ ਨਨਾਣ ਦਾ ਨਾ ਕਰਾ ਦਈਏ, ਉਹਨਾਂ ਨੇ ਹੁਣ ਮੰਨ ਵੀ ਜਾਣਾ, ਭਾਵੇਂ ਇਹ ਵਿਆਹੀ ਵੀ ਸੀ ਪਹਿਲਾਂ।
ਮਾਸੀ ਜੀ, ਮੇਰੀ ਗੱਲ ਸੁਣੋ, ਨਨਾਣ ਦਾ ਤੁਹਾਨੂੰ ਪਤਾ ਹੀ ਆ ਵੀ ਅਜੇ ਤੇ ਆਪਾਂ ਕੋਈ ਸੋਚਿਆ ਵੀ ਨਹੀਂ ਏਦਾਂ ਦੀ ਗੱਲ, ਤੇ ਨਾਲੇ ਨਾ ਉਹਨੇ ਨਹੀਂ ਜੇ ਮੰਨਣਾ, ਉਹ ਤੇ ਹੋਰ ਕਿਤੇ ਨਾ ਹੀ ਨਹੀਂ ਲੈਂਦੀ ਕਰਾਉਂਦਾ।
ਹਾਂ। ਹਾਂ। ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਪੁੱਤ, ਇਹ ਥੋੜੀ ਹੈ ਕਿ ਇੱਕ ਥਾਂ ਤੋਂ ਹੁਣ ਤਲਾਕ ਹੋ ਗਿਆ ਤੇ ਜ਼ਿੰਦਗੀ ਖਤਮ ਹੋ ਗਈ ਆ। ਉਹਨੂੰ ਹੁਣ ਤੇ ਤੁਹਾਨੂੰ ਵਿਆਹੁਣੀ ਪੈਣੀ, ਘਰ ਥੋੜੀ ਤੁਸੀਂ ਰੱਖ ਸਕਦੇ ਜੇ।
ਇਹ ਤੇ ਗੱਲ ਹੈਗੀ ਆ, ਪਰ ਮਾਸੀ ਜੀ ਉਹ ਮੰਨਦੀ ਨਹੀਂ ਨਾ, ਮੈਂ ਦੱਸ ਕੀ ਕਰਾਂ ਫਿਰ? ਤੇ ਅਜੇ ਮੰਮੀ ਨੇ ਹਾਂ।
ਤੇ ਮੰਨਦੀ ਕਿਉਂ ਨੀ ਪੁੱਤ? ਤੂੰ ਉਹਨੂੰ ਰੱਖਣਾ ਸਾਰੀ ਉਮਰ, ਰੋਟੀਆਂ ਖਵਾਉਣ ਨੂੰ ਇੱਥੇ?
ਨਹੀਂ, ਰੋਟੀਆਂ ਨਹੀਂ, ਅੱਜ ਤੁਹਾਨੂੰ ਪਤਾ ਕਿੰਨਾ ਵੱਡਾ ਝਟਕਾ ਲੱਗਾ ਉਹਨੂੰ, ਤੇ ਉਹ ਕਿੱਦਾਂ ਕਰ ਲੂਗੀ ਹੁਣੇ? ਤੇ ਇਹ ਨਾਲੇ ਮੰਮੀ ਹੁਣਾਂ ਨੇ ਵੀ ਨੀ ਅਜੇ ਮੰਨਣਾ।
ਮੇਰੀ ਗੱਲ ਸੁਣ ਅਮਨ, ਮੇਰੀ ਗੱਲ ਸੁਣ, ਇਹ ਪਹਿਲਾਂ ਪਹਿਲਾਂ ਪਿਆਰ ਹੁੰਦਾ ਨਨਾਣ ਭਰਜਾਈ ਦਾ, ਮੁੜ ਕੇ ਸ਼ਰੀਕੇ ਬਣਦੇ ਹੁੰਦੇ ਆ। ਅਗਲੀ ਮੁੜ ਕੇ ਕਹੂਗੀ ਜ਼ਮੀਨ ਰੱਖੋ ਹੱਥ ਅੱਧੀ ਮੇਰੇ ਹੱਥ 'ਚ, ਤੇ ਫਿਰ ਕੀ ਕਰੇਂਗੀ? ਕਹਿੰਦਾ ਨੀ ਪਹਿਲਾਂ ਪਹਿਲਾਂ ਇਹਨੂੰ ਕੱਢ ਤੂੰ।
ਉਹ ਨਹੀਂ ਨਹੀਂ ਮਾਸੀ ਜੀ, ਉਹਦੀ ਨਹੀਂ ਸੋਚਣੀ ਏਦਾਂ, ਉਹ ਤੇ ਬੜਾ ਕਰਦੀ ਆ ਸਾਡੇ ਨਾਲ, ਤੁਹਾਨੂੰ ਨਹੀਂ ਪਤਾ ਜੀ।
ਅੱਛਾ।
ਹਾਂਜੀ।
ਠੀਕ ਆ, ਮੈਂ ਤੇ ਸੋਚਿਆ ਸੀ ਕਿ ਚੱਲ ਕੁਵਾਰਾ ਮੁੰਡਾ ਵੀ ਤੇਰੀ ਦਵਾਜੂ ਨਨਾਣ ਕਰਾ ਦਿੰਨੀ ਸੀ ਭੈਣਾ ਉਹਦੀ, ਤੇ ਕਿਤੇ ਫਿਰ ਖਿਚੜੀ ਅਸਮਾਨੇ ਰਿੱਝਦੀ ਹੈ ਇਹਦਾ ਮਤਲਬ।
ਨਹੀਂ ਮਾਸੀ ਜੀ, ਤੁਹਾਨੂੰ ਵੀ ਪਤਾ ਵਾ ਨਾ, ਚਲੋ ਕੋਈ ਗੱਲ ਨਹੀਂ, ਵੇਖ ਲਾਂਗੇ ਗੱਲ ਕਰਕੇ, ਪਰ ਮੈਨੂੰ ਨਹੀਂ ਲੱਗਦਾ ਉਹਨਾਂ ਨੇ ਕਰਨਾ ਵਾ ਅਜੇ। ਤੇ ਨਾਲੇ ਤੁਹਾਨੂੰ ਮੰਮੀ ਸਾਡੀ ਦਾ ਪਤਾ ਹੀ ਆ।
ਅੱਛਾ, ਫਿਰ ਤੇਰੇ ਵੱਲੋਂ ਹਾਂ।
ਤੇ ਨਹੀਂ, ਅਜੇ ਨਹੀਂ, ਤੁਸੀਂ ਰਹਿਣ ਦਿਓ ਜੀ।
ਚੱਲ ਫਿਰ ਤੇਰੇ ਵੱਲੋਂ ਮੈਂ ਜਵਾਬ ਹੀ ਸਮਝਾਂ।
ਹਾਂਜੀ ਮਾਸੀ ਜੀ, ਤੁਹਾਨੂੰ ਤੇ ਪਤਾ ਹੀ ਆ ਵੀ ਨਾਲੇ ਘਰ ਦੇ ਹਾਲਾਤ ਵੀ ਅਜੇ ਕਿੱਦਾਂ ਦੇ ਆ, ਤੇ ਰਹਿਣ ਦਿਓ ਤੁਸੀਂ, ਨਾ ਹੀ ਇਹ ਚੱਕਰਾਂ 'ਚ ਪਓ ਨਾਲੇ ਅਜੇ।
ਅੱਛਾ।
ਉਹਨੇ ਨੀ, ਨਵ ਨੇ ਮੰਨਣਾ ਵੀ ਨਹੀਂ ਆ।
ਠੀਕ ਆ, ਪਰ ਮੈਂ ਨਾ ਤੈਨੂੰ ਇੱਕ ਗੱਲ ਕਵਾਂ, ਹੁਣ ਇਹਦਾ ਭੈਣਾ ਦਵਾਜੂ ਵਾਲੀ ਆ, ਜਿੰਨੀ ਉਹਦੀ ਆਕੜ ਆ। ਚੱਲ ਕੋਈ ਨੀ, ਅਸੀਂ ਤੇ ਚੰਗਾ ਸੋਚਣ ਡਏ ਸੀ, ਅਗਲੀ ਨੇ ਸੋਚਿਆ ਹੋਊਗਾ ਕੁਝ ਆਪਣੇ ਲਈ।
ਸੋਚਣਾ ਉਹਨੇ ਵਿਚਾਰੀ ਨੇ ਕੀ ਆ, ਅਜੇ ਤੇ ਹਾਲਾਤਾਂ ਨਾਲ ਲੜਨ ਡਈ ਆ, ਹੋਰ ਉਹਨੇ ਕੀ ਸੋਚਣਾ ਵਾ। ਆ ਵੇਖ ਲਾਂਗੇ।
ਚੱਲ ਠੀਕ ਆ।
ਅਜੇ ਤੇ
ਚੱਲ ਠੀਕ ਆ, ਕੋਈ ਨੀ, ਜੇ ਕਿਤੇ ਸਲਾਹ ਬਣੂ ਤੇ ਦੱਸ ਦੀ, ਜੇ ਹੁਣ ਕੋਈ ਹੋਊਗਾ ਤੇ ਮੈਂ ਤੈਨੂੰ ਦੱਸ ਦਾਂਗੀ।
ਹਾਂਜੀ ਹਾਂਜੀ, ਚਲੋ ਠੀਕ ਆ।
ਚਲੋ ਠੀਕ ਆ, ਓਕੇ Okay okay.
ਓ ਓ ਓਕੇ।
ਇੱਧਰ ਹੋ ਹਨੇ ਵੱਡੀਏ ਚਲਾਕੇ, ਮੈਂ ਤੇਰੀਆਂ ਸਾਰੀਆਂ ਗੱਲਾਂ ਸੁਣ ਲਈਆਂ ਵਾ। ਹੈਂ, ਕੀ ਕਹਿਣ ਡਈ ਸੀ ਆਪਣੀ ਮਾਸੀ ਨੂੰ ਵੀ ਆਪਾਂ ਨਹੀਂ ਕਰਨਾ? ਨਾ ਤੂੰ ਉਹਦੀ ਮਾਂ ਵਾ ਕਿ ਮੈਂ ਉਹਦੀ ਮਾਂ ਵਾ?
ਤੇ ਮੰਮੀ ਦੱਸ, ਮੈਂ ਗਲਤ ਵੀ ਕੀ ਕਹਿਤਾ ਇਹਦੇ 'ਚ? ਉਹਨੇ ਮੰਨਣਾ ਵਾ ਰਿਸ਼ਤੇ ਵੱਲੋਂ?
ਕਿਉਂ ਨਹੀਂ ਮੰਨਣਾ? ਜੇ ਐਡੀ ਵਧੀਆ ਦੱਸ ਪਾਉਣ ਡਈ ਤੇਰੀ ਮਾਸੀ, ਹਰੇ ਕਹਿਣ ਡਈ ਸੀ ਮੁੰਡਾ ਫੌਜ ਵਿੱਚ ਵਾ।
ਹਾਂ ਮੰਮੀ, ਇਹੀ ਦੱਸਣ ਡਈ ਸੀ।
ਹੈਂ? ਤੇ ਸਾਰਾ ਕੁਝ ਵਧੀਆ ਦੱਸਣ ਡਈ ਸੀ, ਮੈਂ ਸੁਣ ਡਈ ਸੀ ਗੱਲਾਂ ਸਾਰੀਆਂ। ਤੇ ਤੂੰ ਵਿੱਚ ਕਰੀ ਜਾਨੀ ਆ ਵੀ ਨਹੀਂ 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 ਨਹੀਂ।
ਆਹੋ।
ਹੈਂ, ਤੇਰਾ ਕੰਮ ਹੀ ਇਹੋ ਵਾ।
ਮੰਮੀ ਮੇਰੀ ਗੱਲ ਸੁਣੋ ਹਾਂ, ਤੁਸੀਂ ਤਾਂ ਏਦਾਂ ਕਹਿਣ ਡਏ ਹੋ ਤੇ ਨਵ ਕੋ ਪੁੱਛ ਕੇ ਵੇਖ ਲਓ ਹਾਂ, ਤੁਸੀਂ ਤੇ ਆਪਣੀਆਂ ਮਾਰੀ ਜਾਂਦੇ ਹੋ। ਮੈਨੂੰ ਪਤਾ ਵਾ ਨਾ ਵੀ ਨਵ ਨੇ ਕਦੀ ਵੀ ਨਹੀਂ ਮੰਨਣਾ, ਤੇ ਮੈਂ ਉਹਦੇ ਨਾਲ ਗੱਲ ਕਰਕੇ ਤੇ ਉਹਨੂੰ ਹਾਂ ਕਹਿ ਦਾਂ ਤੇ ਬਾਅਦ ਚ ਸਾਰੀ ਗੱਲ ਮੇਰੇ ਤੇ ਸੁੱਟ ਦੋ ਤੁਸੀਂ।
ਤੂੰ ਚੁੱਪ ਕਰ ਜਾ, ਵੱਡੀ ਸਿਆਣੀ ਨਾ ਬਣਿਆ ਕਰ। ਕੋਈ ਨਹੀਂ, ਨਵ ਦੀ ਮਾਂ ਮੈਂ ਵਾਂ, ਮੈਂ ਆਪੇ ਉਹਨੂੰ ਸਮਝਾ ਲੈਣਾ ਵਾ ਵੀ ਕੀ ਉਹਨੇ ਕਰਨਾ ਤੇ ਕੀ ਨਹੀਂ ਕਰਨਾ।
ਤੇ ਮੰਮੀ ਮੈਨੂੰ ਥੋੜੀ ਪਤਾ ਸੀ ਵੀ ਤੁਸੀਂ ਇਹ ਸੋਚਦੇ ਹੋ, ਮੈਨੂੰ ਕਿਹੜਾ ਪਤਾ ਸੀ।
ਕਿਉਂ, ਤੈਨੂੰ ਪਤਾ ਨਹੀਂ?
ਤੈਨੂੰ ਮੈਂ ਦੱਸਿਆ ਨੀ ਸਾਰਾ ਕੁਝ ਵੀ ਹੁਣ ਅਸੀਂ ਨਵ ਦੀ ਜ਼ਿੰਦਗੀ ਬਾਰੇ ਸੋਚਣਾ ਵਾ?
ਹਾਏ, ਦੱਸਿਆ ਤੇ ਹੈ ਮੰਮੀ, ਇੰਨੀ ਜਲਦੀ ਹੁਣੇ ਹੀ ਤੁਹਾਨੂੰ ਪਤਾ ਵੀ ਆ ਐਵੇਂ।
ਨਾ ਤੈਨੂੰ ਨਹੀਂ ਪਤਾ ਉਮਰ ਲੰਘਣ ਡਈ ਆ ਹੁਣ, ਹੈ? ਟਾਈਮ ਹੀ ਹੁੰਦਾ ਵਾ। ਜੇ ਚੰਗਾ ਘਰ ਬਾਰ ਲੱਭੇ ਤਾਂ ਸਾਨੂੰ ਕਰ ਦੇਣਾ ਚਾਹੀਦਾ ਸੀ ਹੁਣ। ਤੂੰ ਤੇ ਏਡੀ ਬੇਵਕੂਫ ਆ, ਕਿਤੇ ਗੱਲ ਨਹੀਂ ਕਰਨ ਵਾਲੀ। ਤੂੰ ਹੀ ਕੁਛ ਸੋਚ, ਮੇਰੀ ਨਨਾਣ ਵਾ, ਕਿੱਡੀ ਵੱਡੀ ਖੁਸ਼ੀ ਦਿੱਤੀ ਉਹਨੇ ਤੈਨੂੰ, ਤੂੰ ਫਿਰ ਵੀ ਨਹੀਂ ਸਮਝਦੀ।
ਤੇ ਮੰਮੀ, ਉਹ ਕਿਹੜਾ ਕਿਤੇ ਹੁਣ ਭੱਜ ਗਈ ਆ ਮਾਸੀ? ਹੁਣ ਗੱਲ ਕਰ ਲਓ ਫਿਰ ਤੁਸੀਂ। ਮੈਂ ਤੇ ਤਾਂ ਕਿਹਾ, ਮੈਨੂੰ ਪਤਾ ਵਾ ਉਹਨੇ ਨਹੀਂ ਮੰਨਣਾ ਨਵ ਨੇ। ਜੇ ਤੁਹਾਨੂੰ ਲੱਗਦਾ ਮੰਨ ਜੂਗੀ ਤੇ ਤੁਸੀਂ ਗੱਲ ਕਰ ਲਓ, ਮੈਂ ਕਰਾ ਦਿੰਨੀ ਆ ਤੁਹਾਡੇ ਨਾਲ ਗੱਲ।
ਕੋਈ ਗੱਲ ਨਹੀਂ, ਮੈਂ ਕਰ ਲੂੰਗੀ ਗੱਲ, ਠੀਕ ਆ?
ਕਰ ਲਓ ਫਿਰ।
ਆਹੋ, ਨਾਲੇ ਦੱਸਣੀ ਆ ਨਾ ਤੇਰੇ ਸਹੁਰੇ ਨੂੰ ਕਰਤੂਤ ਤੇਰੀ, ਵਿਆਹ ਕਰਤੂਤਾਂ ਕਰਦੀ ਫਿਰਦੀ ਆ।
ਮੈਂ ਕਦੋਂ ਕਿਹਾ? ਤੇ ਮੰਮੀ, ਮੈਂ ਗਲਤ ਵੀ ਕੀ ਕੀਤਾ ਦੱਸ? ਉਹਦੀ ਭਲਾਈ ਵਾਸਤੇ ਹੀ ਤੇ ਡਈ ਆ ਮੈਂ ਸਾਰਾ ਕੁਝ ਕਰਨ।
ਬੜੀ ਭਲਾਈ ਕਰਨ ਡਈ ਆ ਤੂੰ। ਐਡਾ ਸੋਹਣਾ ਰਿਸ਼ਤਾ ਆਉਣ ਡਿਆ, ਦੱਸ ਤੇਰੀ ਮਾਸੀ ਪਾਉਣ ਡਈ ਵਿੱਚ ਹੋ ਕੇ, ਤੇ ਤੂੰ ਉਹਨੂੰ ਸਿੱਧਾ ਹੀ ਨਾ ਕਰੀ ਜਾਣ ਡਈ ਆ। ਬਹੁਤ ਸੋਹਣੀ ਕਰਤੂਤ ਰਹੀ ਆ ਕਰਨ ਤੂੰ। ਲੱਗਾ ਤੇਰੀ ਕਰਤੂਤ ਦਾ ਮੈਨੂੰ ਪਤਾ, ਨੀਤ ਤੇਰੀ ਇੰਨੀ ਮਾੜੀ ਕਿਤੇ ਗੱਲ ਨਹੀਂ ਕਰਨ ਵਾਲੀ।
ਲੈ ਮੰਮੀ, ਕਾਹਦੀ ਨੀਤ ਮਾੜੀ? ਮੈਂ ਉਹਦੇ ਨਾਲ ਪਤਾ ਕਿੰਨਾ ਕਰਦੀ ਆ, ਨੀਤ ਮਾੜੀ ਆ। ਜੇ ਮੈਂ ਉਹਦਾ ਬੱਚਾ ਸਾਂਭ ਸਕਣੀ ਆ ਤੇ ਮੈਂ ਉਹਦੇ ਨਾਲ ਵੀ ਕਰਦੀ, ਉਹਨੂੰ ਵੀ ਸਾਂਭ ਸਕਣੀ ਆ।
ਹਾਂ, ਬੜਾ ਕਰਦੀ ਆ ਤੂੰ। ਵੇਖਿਆ ਈ? ਵੇਖਿਆ ਈ? ਡਿੱਗ ਗਿਆ ਨਾ ਮੂੰਹ ਚੋਂ ਸੱਚ। ਉਹਦਾ ਬੱਚਾ ਨਾ, ਉਹਦਾ ਬੱਚਾ ਕੀ ਹੋਇਆ? ਜਦੋਂ ਉਹਨੇ ਤੇਰੀ ਝੋਲੀ ਵਿੱਚ ਹੀ ਪਾਤਾ, ਫਿਰ ਬੱਚਾ ਤੇਰਾ ਵਾ ਤੇਰਾ। ਕੰਨ ਖੋਲ ਕੇ ਸੁਣ ਲਾ, ਖਬਰਦਾਰ ਜੇ ਹੁਣ ਕਿਹਾ ਨਵ ਦਾ ਬੱਚਾ, ਮਾਰੂ ਤੇਰੇ ਕੰਨਾਂ ਤੇ ਇੱਕ।
ਤੇ ਮੰਮੀ, ਤੁਸੀਂ ਮਜਬੂਰ ਕਰਦੇ ਹੋ ਫਿਰ ਇਹੋ ਜਿਹੀਆਂ ਗੱਲਾਂ ਕਰਨ ਤੇ। ਮੈਂ ਤੇ ਉਦਾਂ ਕਹਿਣ ਡਈ ਆ ਵੀ ਮੈਂ ਉਹਨੂੰ ਨਹੀਂ ਦੱਸ ਸਾਂਭ ਸਕਦੀ।
ਆ ਜਿਹੜੀ ਜ਼ੁਬਾਨ ਚਲਾਈ ਨਾ ਤੇਰੇ ਬੱਚੇ ਵਾਲੀ ਮੇਰੇ ਸਾਹਮਣੇ, ਕਿਤੇ ਨਵ ਦੇ ਸਾਹਮਣੇ ਨਾ ਕਹਿ ਦੀਂ। ਉਹਨੂੰ ਇੱਕ ਵਾਰੀ ਪਤਾ ਲੱਗ ਗਿਆ ਨਾ, ਤੇ ਜਿੱਦਾਂ ਉਹਨੇ ਤੇਰੀ ਝੋਲੀ ਚ ਪਾਇਆ, ਓਦਾਂ ਖੋਣਾ ਵੀ ਜਾਣਦੀ ਉਹ ਫਿਰ। ਇਹ ਸੋਚ ਲਾ।
ਚੰਗਾ ਮੰਮੀ, ਮੇਰੇ ਮੂੰਹ ਚੋਂ ਨਿਕਲ ਗਿਆ, ਹੋਰ ਦੱਸੋ ਕੀ ਕਰਾਂ?
ਆਪਣਾ ਮੂੰਹ ਬੰਦ ਕਰਕੇ ਰੱਖਿਆ ਕਰ, ਲੋੜ ਤੋਂ ਵੱਧ ਖੋਲ ਦਿੰਨੀ ਨੂੰ ਤੂੰ।
ਤੁਸੀਂ ਏਦਾਂ ਕਰੋ, ਤੁਸੀਂ ਆਹ ਕਰ ਲਓ ਗੱਲ ਮਾਸੀ ਨਾਲ, ਮੈਨੂੰ ਨਹੀਂ ਪਤਾ।
ਢੱਠੇ ਖੂਹ ਚ ਪਵੇ ਤੇਰੀ ਮਾਸੀ ਜਾ ਕੇ, ਮੇਰੀ ਧੀ ਨੂੰ ਬਥੇਰੇ ਰਿਸ਼ਤੇ, ਦਫਾ ਹੋਵੋ ਜਾ ਕੇ ਤੁਸੀਂ।
ਜਾਓ ਫਿਰ ਕਰ ਲਓ ਰਿਸ਼ਤੇ ਆ ਤੇ ਉਹਨੇ ਮੰਨਣਾ ਨਹੀਂ ਤੇ ਆਪਣੀਆਂ ਮਾਰੀ ਜਾਣ ਡੇ ਆ ਬਿਨਾਂ ਵਜ੍ਹਾ ਤੋਂ। ਸਿਰ ਚੜ ਕੇ ਬੋਲਣਾ ਹੁੰਦਾ, ਹੋਰ ਤੇ ਕੋਈ ਕੰਮ ਨਹੀਂ ਹੈਗਾ।
ਉਤਰ ਹਾਂ।
ਲੈ, ਬੀਜੀ ਆਏ ਨੇ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਜੇ, ਹੋਰ ਸੁਣਾਓ?
ਬੜਾ ਵਧੀਆ ਵਾ, ਜਿਹੜੀ ਘੜੀ ਲੰਘ ਜੇ ਚੰਗੀ ਐ।
ਅੱਛਾ ਅੱਛਾ, ਹੋਰ ਕੀ ਬਣ ਡਿਆ?
ਤਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੇ? ਆਹੋ ਤਾਈ ਜੀ, ਠੀਕ ਠਾਕ, ਰਾਜੀ ਬਾਜੀ। ਤੁਸੀਂ ਸੁਣਾਓ ਆਪਣੇ ਘਰ ਪਰਿਵਾਰ ਦੀ।
ਮੈਂ ਵੀ ਠੀਕ ਠਾਕ ਵਾਂ।
ਕਰੋ ਤੁਸੀਂ ਗੱਲਾਂ ਬਾਤਾਂ।
ਹਾਂ।
ਤੇ ਮੇਰਾ ਜੀ ਕਰਦਾ ਸੀ ਤੇ ਮੈਂ ਆਈ ਤੇ ਮੈਂ ਕੋਈ ਨਾਲ ਤੇਰੇ ਨਾਲ ਗੱਲ ਕਰਨੀ ਸੀ।
ਕੋਈ ਗੱਲ ਨਹੀਂ, ਗੱਲ ਕਰ ਲਿਓ, ਇਹ ਕਿਹੜੀ ਗੱਲ ਆ? ਸੁੱਖੀ ਸਾਂਦੀ ਸੁੱਖ ਵਾ ਨਾ ਓਦਾਂ।
ਆਹੋ।
ਹਾਂ।
ਗੁੱਸਾ ਨਾ ਕਰੀਂ।
ਹਾਏ ਹਾਏ ਤਾਈ ਜੀ, ਗੁੱਸਾ ਕਿਹੜੀ ਗੱਲੋਂ ਕਰਨਾ? ਕਰੋ, ਕੋਈ ਗੱਲ ਨਹੀਂ।
ਇੱਕ ਵਾ ਕੁੜੀ।
ਹਾਂ।
ਤੇ ਮੈਂ ਆਖਿਆ ਆਪਣੇ ਸੁਪਿੰਦਰ ਵੱਲ ਲੈ ਆਈਏ।
ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਅਜੇ ਤੇ ਮੁੰਡਾ ਮੰਨਦਾ ਹੀ ਨਹੀਂ ਆ। ਤੇ ਇਹ ਆ ਵੀ ਜਦੋਂ ਕੋਈ ਗੱਲਬਾਤ ਹੁੰਦੀ ਆ ਤੇ ਰੋਣ ਹੀ ਪਾ ਕੇ ਬਹਿ ਜਾਂਦਾ।
ਪਤਾ ਕੀ ਹੈ, ਨਿਆਣੇ ਨਹੀਂ ਮੰਨਦੇ ਹੁੰਦੇ, ਨਿਆਣਿਆਂ ਨੂੰ ਆਪ ਮਨਾਈਦਾ ਹੈ। ਤੇ ਨਾਲੇ ਵਾ ਉਹਦਾ ਇੱਕ ਮੁੰਡਾ, ਤੇ ਮੁੰਡਾ ਉਹਦੇ ਪੇਕੇ ਆਂਦੇ ਹੀ ਰੱਖ ਲਾਂਗੇ।
ਚੱਲ ਉਹ ਤਾਂ ਤਾਈ ਜੀ ਤੁਹਾਡੀ ਗੱਲ ਵਧੀਆ ਵਾ, ਠੀਕ ਆ, ਪਰ ਸਾਨੂੰ ਵੀ ਹੁਣ ਏਦਾਂ ਵਿਆਹੀ ਆਉਣੀ ਆ, ਰਿਸ਼ਤਾ ਇਹ ਤਾਂ ਨਹੀਂ ਨਾ ਹੁਣ ਕੁਵਾਰੀ ਦਾ ਤਾਂ ਆ ਹੀ ਨਹੀਂ ਜਾਣਾ। ਓਦਾਂ ਬਾਕੀ ਮੈਂ ਫੇਰ ਵੀ ਗੱਲ ਕਰਕੇ ਇੱਕ ਵਾਰੀ ਵੇਖ ਲਾਂਗੀ, ਮੰਨਦਾ ਤਾਂ ਨਹੀਂਗਾ, ਵੇਖਾਂਗੀ ਮਨਾ ਕੇ।
ਚੱਲ ਮੈਨੂੰ ਫਿਰ ਦੱਸੀ।
ਕੋਈ ਨਹੀਂ, ਮੈਂ ਫੋਨ ਕਰਕੇ ਦੱਸ ਦਾਂਗੀ।
ਆਹੋ।
ਤੇ ਮੇਰੀ ਹੀ ਉਹ ਭਣੇਵੀਂ ਨੂੰ ਚੜਨੇ ਆ ਚੂੜੀਆਂ। ਤੇ ਮੈਂ ਚੱਲ ਗਈ ਸਮਾਨ ਲੈਣ, ਮੈਂ ਕਿਹਾ ਚੱਲ ਲੈ ਆਵਾਂ, ਮੁੜ ਕੇ ਮੇਰੇ ਕੋਲ 2 ਦਿਨ ਨਿਕਲਿਆ ਨਹੀਂ ਜਾਣਾ, ਤੇ ਅੱਜ ਟਾਈਮ ਹੈਗਾ।
ਅੱਛਾ। ਚੱਲ ਭੈਣਾ ਚੰਗਾ ਹੋਇਆ।
ਆਹ ਵੇਖਾਂ ਸੋਹਣੀ ਆ।
ਚੱਲ ਸ਼ੁਕਰ ਵਾ ਵਿਆਹ ਵਾ ਤੇ।
ਆਹ ਵੇ, ਮੈਂ ਕਿਹਾ ਤਾਈ ਆਈ ਹੁਣ ਤਾਈ ਨੂੰ ਖਾ ਲਈ ਨਹੀਂ ਆਖਣਾ ਲਫਾਫਾ ਅੰਦਰ ਹੀ ਲੈ ਗਈ ਆ। ਉਹ ਬਾਕੀ ਨਿੱਕਾ ਮੋਟਾ ਘਰ ਦਾ ਸਮਾਨ ਆਹ ਵੇ।
ਆ ਲੈ।
ਆਹ ਥੱਲੇ ਚੂੜੀਆਂ ਨੇ। ਤੇ ਆਹ ਗਜਰੇ ਨੇ ਦੋ।
ਅੱਛਾ। ਆ ਗਜਰੇ ਨੇ ਦੋ।
ਸੋਹਣੇ ਨੇ।
ਹੁਣ ਭਈ ਏਦਾਂ ਦਾ ਹੀ ਰਿਵਾਜ ਵਾ।
ਆਹੋ।
ਸਾਡੀ ਵਾਰੀ ਤੇ ਕਿਸੇ ਨੂੰ ਚੂੜੀਆਂ ਦਾ ਪਤਾ ਹੀ ਨਹੀਂ ਸੀ ਹੁੰਦਾ ਨਾ, ਕੁੜੀਆਂ ਨੇ ਅੰਦਰ ਹੀ ਵੜ ਰਹਿਣਾ, ਵਿਆਹ ਹੋਣਾ ਤੇ ਅੰਦਰ ਹੀ ਵੜ ਰਹਿਣਾ, ਤੇ ਭਾਵੇਂ ਏਡੇ ਏਡੇ ਘੁੰਡ ਕੱਢਣੇ, ਏਡੇ ਏਡੇ ਕੁੜੀਆਂ ਨੇ ਆਹ ਘੁੰਡ ਕੱਢਣੇ, ਅਸੀਂ ਵੀ ਕੱਢਦੇ ਰਹੇ ਆ। ਤੇ ਚਲੋ ਹੁਣ ਜਿਹੋ ਜਿਹਾ ਜ਼ਮਾਨਾ ਉਹੋ ਜਿਹਾ ਚੱਲਣਾ ਪੈਂਦਾ।
ਉਹ ਓਦਾਂ ਤਾਈ ਜੀ ਭਾਈ ਐਡੇ ਘੁੰਡ ਨਾਲ ਬੰਦਾ ਓਦਾਂ ਹੀ ਡਿੱਗ ਪਏ ਤੇ ਸੱਟ ਲਵਾ ਲੇ ਹੈ।
ਨਹੀਂ ਨਹੀਂ, ਡਿੱਗਦੀਆਂ ਨਹੀਂ ਖਾਣਾ।
ਅੱਛਾ ਅੱਛਾ।
ਹਾਂ, ਕੋਲ ਹੀ ਸਹੁਰੇ ਫਿਰਨੇ, ਕੋਲ ਹੀ ਸਾਰੇ ਜੇਠ ਦਿਓਰ ਸਾਰੇ ਫਿਰਨੇ, ਆਪ ਘੁੰਡ ਕੱਢ ਕੇ ਤੁਰੇ ਫਿਰਨਾ ਤੇ ਕੰਮ ਵੀ ਸਾਰੇ ਕਰਨੇ। ਹੁਣ ਵਾਂਗ ਥੋੜਾ ਵਾ, ਹੁਣ ਤੁਹਾਨੂੰ ਕੰਮ ਕਰ ਦੇਣ ਤੇ ਵਿਹਲੀਆਂ ਵੋ।
ਲੈ ਹੁਣ ਤਾਂ ਕਿਤੇ ਬੀਬੀਆਂ ਸਿਰ ਤੇ ਕੱਪੜਾ ਨਹੀਂ ਲੈਂਦੀਆਂ ਹੈਗੀਆਂ, ਵੀ ਗਲ 'ਚ ਹੀ ਪਾ ਕੇ ਰਹਿੰਦੀਆਂ ਨੇ।
ਹਾਂ, ਹੁਣ ਤੇ ਲੀੜਾ ਹੀ ਨਹੀਂ ਲੈਂਦੀਆਂ ਬਹੁਤੀਆਂ।
ਚੱਲ ਅੱਛਾ ਰਿਵਾਜ ਆ ਹੁਣ। ਤੇ ਚਾਹ ਪਾਣੀ ਪੀਤਾ ਕਿ ਪੀਣਾ ਹਲੇ?
ਵਹੁਟੀ ਗਈ ਆ ਚਾਹ ਬਣਾਉਣ, ਉਹਨੇ ਮੈਨੂੰ ਬਦੋ ਬਦੀ ਬਾਹਰ ਲਿਆ।
ਤੇ ਫਿਰ ਕੀ, ਸਗੋਂ ਚੰਗਾ ਵਾ, ਹੁਣ ਤੁਸੀਂ ਚਾਹ ਪੀ ਕੇ ਹੀ ਜਾਇਓ। ਆਈ ਮੈਂ ਅੰਦਰ ਸਮਾਨ ਰੱਖਵਾਂ ਥੋੜਾ ਜਿਹਾ ਹੈਂ।
ਆਹੋ, ਰੱਖਿਆ ਤਾਂ ਸਮਾਨ ਭਾਈ, ਚਲੋ ਜਿੰਨਾ ਵਿਆਹ ਚ ਆਏ ਨੇ ਸੁੱਖੀ ਸਾਂਦੀ ਚੰਗੇ ਚੰਗੇ ਵਾਹਿਗੁਰੂ ਕਰੇ ਸਾਰਿਆਂ ਦੇ।
ਇਹ ਗੱਲ ਸੁਣਿਓ।
ਕੀ ਹੋ ਗਿਆ?
ਮੈਂ ਮੁੰਡੇ ਨਾਲ ਸਲਾਹ ਮੈਂ ਕਿਹਾ ਬਾਅਦ ਚ ਕਰਾਂਗੀ, ਪਹਿਲਾਂ ਤੁਹਾਡੇ ਨਾਲ ਕਰ ਲਾਂ, ਤੁਸੀਂ ਮੈਨੂੰ ਕੀ ਆਂਦੇ ਜੀ।
ਕਾਹਦੀ ਸਲਾਹ?
ਤਾਈ ਜੀ ਆਏ ਸੀ, ਉਹ ਫੇਰ ਰਿਸ਼ਤੇ ਦੀ ਦੱਸ ਪਾਉਂਦੀ।
ਕਿਹਦੇ ਰਿਸ਼ਤੇ ਦੀ?
ਪਿੰਦਰ ਦੀ, ਹੋਰ ਕਿਹਦੀ।
ਮੇਰੀ ਗੱਲ ਸੁਣ, ਆ ਵੇ ਉਹਦੇ ਅੱਗੇ ਹੱਥ ਜੋੜ ਦੇਣੇ।
ਹਾਂ।
ਉਹਨਾਂ ਕਹਾ ਜਿਹੜਾ ਤੂੰ ਪਹਿਲਾਂ ਕਰਾਇਆ ਸੀ ਨਾ, ਉਹ ਸਾਨੂੰ ਬੜਾ ਰਾਸ ਆਇਆ ਵਾ।
ਸਿਆਣੀ ਬਿਆਣੀ ਏਦਾਂ ਥੋੜਾ ਕਿਹਾ ਜਾਂਦਾ।
ਸਿਆਣੀ ਬਿਆਣੀ ਤੇ ਥੋੜਾ ਗੱਲ ਵਾ, ਸਾਡਾ ਘਰ ਮੂਧਾ ਕਰਕੇ ਰੱਖ ਦਿੱਤਾ ਵਾ, ਸਾਰਾ ਸੋਨਾ ਅਗਲੇ ਸਾਰਾ ਘੁੱਟ ਕੇ ਸਾਡਾ ਕੀ ਰਹਿਣ ਦਿੱਤਾ ਵਾ, ਹੁਣ ਫੇਰ ਆਂਦੀ ਰਿਸ਼ਤਾ ਕਰਾਉਣਾ ਵਾ।
ਉਹਦਾ ਥੋੜਾ ਕਸੂਰ ਆ ਇਹਦਾ।
ਹੋਰ ਕਿਹਦਾ ਕਸੂਰ ਆ?
ਵੀ ਉਹ ਵਿਚਾਰੀ ਆਂਦੀ ਵੀ ਤੁਹਾਡੇ ਨਾਲ ਨੁਕਸਾਨ ਹੋਏ ਤਾਈ।
ਤੇ ਉੱਥੇ ਜਾ ਕੇ ਰੌਲਾ ਰੱਪਾ ਪਾਉਂਦੀ ਆ, ਸਾਡਾ ਸਮਾਨ ਤੇ ਲੈ ਦਿੰਦੀ ਆ ਉਹਨਾਂ ਕੋਲੋਂ।
ਉਹ ਜਿੰਨੇ ਜੋਗੀ ਹੈਗੀ ਬਥੇਰੀ ਰੌਲੀ ਪਾਈ।
ਉਹ ਨਹੀਂ ਨਹੀਂ ਭਰਾਵਾ, ਅਸੀਂ ਨਹੀਂ ਹੁਣ ਰਿਸ਼ਤਾ ਰੁਸ਼ਤਾ ਕਰਨਾ।
ਉਹ ਇਹ ਨਹੀਂ ਪਤਾ ਹੁੰਦਾ ਵੀ ਉਹ ਨਹੀਂ ਸਹੀ ਜੀ ਤੇ ਹੁਣ ਗਾਂਹ ਵਾਲੇ ਵੀ ਓਦਾਂ ਦੇ ਹੀ ਮਿਲਣੇ।
ਮੇਰੀ ਕੋਈ ਜ਼ਿੰਮੇਵਾਰੀ ਨਹੀਂ, ਉਹ ਆਪਣੀ ਮਰਜ਼ੀ ਨਾਲ ਕਰਨਾ ਤੇ ਕਰ ਲਈ, ਆਪੇ ਭੁਗਤਿਓ, ਮੈਨੂੰ ਨਾ ਕਿਹੋ।
ਉਹ ਤਾਂ ਵਿਚਾਰੀ ਕਹਿਣ ਡਈ ਸੀ ਵੀ ਕੁੜੀ ਦਵਾਜੂ ਆ, ਵੀ ਅੱਗੇ ਇੱਕ ਮੁੰਡਾ ਵਾ, ਉਹ ਉਹਦੇ ਪੇਕਿਆਂ ਨੇ ਰੱਖ ਲੈਣਾ। ਤੇ ਆਂਦੀ ਮੈਂ ਸੋਚਿਆ ਵੀ ਚੱਲ ਤੁਹਾਨੂੰ ਵੀ ਹੁਣ ਏਦਾਂ ਦਾ ਰਿਸ਼ਤਾ ਹੋਣਾ ਵਾ ਤੇ ਚੱਲ ਤੁਹਾਡਾ ਵੀ ਘਰ ਵਸ ਜਾਏਗਾ, ਤੇ ਮੈਨੂੰ ਕੀ ਪਤਾ ਵੀ ਤੁਸੀਂ ਮੰਨਣਾ।
ਜੋ ਕਰਨਾ ਕਰੋ ਯਾਰ, ਮੇਰਾ ਤੇ ਮਨ ਖੱਟਾ ਹੋਇਆ ਵਾ, ਮੈਂ ਉਹਦੇ ਰਾਹੀਂ ਰਿਸ਼ਤਾ ਨਹੀਂ ਗਾ ਲੈਣਾ। ਕਰਨਾ ਤੇ ਹੈਗਾ ਹੀ ਆ, ਪਰ ਕੋਈ ਹੋਰ ਕਰਾਊਗਾ ਤੇ ਫੇਰ।
ਜੇ ਤੁਸੀਂ ਨਹੀਂ ਮੰਨਣ ਦੇ ਤੇ ਮੁੰਡੇ ਨਾਲ ਤਾਂ ਗੱਲ ਕਰਨ ਦਾ ਫਾਇਦਾ ਹੀ ਨਹੀਂ।
ਕਰ ਚਾਹੇ ਨਾ ਕਰ, ਆਣ ਕੇ ਡੈ ਪਈ ਮੈਨੂੰ ਹੋਰ ਹੀ।
ਕੁਛ ਨਹੀਂ ਹਾਲ ਵੀ ਤੂੰ ਸਿਆਣਿਆ ਵਾ ਤੇ ਤੂੰ ਸਗੋਂ ਆਪ ਸਮਝਾ ਵੀ ਕੋਈ ਗੱਲ ਨਹੀਂ, ਕੋਈ ਪਤਾ ਵਾ ਵੀ ਸਾਰੇ ਇਦਾਂ ਦੇ ਹੀ ਹੋਣੇ, ਚੰਗੇ ਭਲੇ ਉਹ ਜੀ ਦੱਸਣ ਡਈ। ਚੱਲ ਦਫਾ ਕਰ ਮਨਾ, ਤੈਨੂੰ ਕੀ ਲੋੜ।
ਇਹ ਹੱਥ ਦਾ ਤੇ ਕੰਮ ਹੈ ਨਹੀਂਗਾ, ਪਲਾਸ ਲਿਆਉਣਾ ਪੈਣਾ ਥੱਲਿਓ, ਜਿਆਦੀ ਸੜੀ ਗਈ ਹੈ।
ਤੁਸੀਂ ਕੀ ਕਰਨ ਦੇ ਕੋਠੇ ਤੇ?
ਓਏ ਉਹ ਤਾਰ ਜੀ ਵੇਖਣ ਡਿਆ ਸੀ ਤੇ ਬੱਤੀ ਝਮੱਕੇ ਮਾਰਨ ਡਈ ਸੀ।
ਐਦਾਂ ਨਾ ਤਾਰਾਂ ਨੂੰ ਹੱਥ ਲਾਇਆ ਕਰੋ, ਨੰਗੀਆਂ ਤਾਰਾਂ ਵਾ।
ਉਹ ਯਾਰ ਮੈਂ ਤੇ ਚੱਲਿਆ ਥੱਲੇ ਪਲਾਸ ਨਾਲ, ਮੈਂ ਕਿਹਾ ਲਿਆ ਕੇ ਤੇ ਘੁੱਟ ਦਿੰਦਾ ਵਾ।
ਮੇਰੀ ਗੱਲ ਸੁਣੋ।
ਹਾਂ।
ਮੈਨੂੰ ਨਾ ਹੁਣ ਨਵ ਨੂੰ ਲੈ ਕੇ ਬੜੀ ਟੈਨਸ਼ਨ ਹੁੰਦੀ ਆ। ਤੁਸੀਂ ਵੀ ਕੁਛ ਸੋਚੋ ਨਾ ਕੁੜੀ ਬਾਰੇ। ਹੁਣ ਟਾਈਮ ਆ, ਟਾਈਮ ਲੰਘ ਗਿਆ ਨਾ ਤੇ ਮੁੜ ਕੇ ਬੈਠੇ ਰਵਾਂਗੇ ਹੱਥ ਤੇ ਹੱਥ ਰੱਖ ਕੇ।
ਚੱਲ ਸੋਚਣਾ ਸਾਚਣਾ ਕੀ ਆ, ਜਦੋਂ ਟਾਈਮ ਆ ਗਿਆ ਸਾਰੇ ਕਾਰਜ ਹੋ ਜਾਣੇ ਆ।
ਟਾਈਮ ਨਹੀਂ ਆ ਗਿਆ, ਦੱਸਣਾ ਪੈਂਦਾ ਹੁੰਦਾ ਵਾ, ਕਹਿਣਾ ਪੈਂਦਾ ਹੁੰਦਾ ਤੇ ਫੇਰ ਕਿਸੇ ਨੂੰ ਪਤਾ ਲੱਗਦਾ ਵਾ। ਇਹਦਾ ਚੁੱਪ ਕਰਕੇ ਹੱਥ ਤੇ ਹੱਥ ਰੱਖ ਕੇ ਬਹਿ ਰਵਾਂਗੇ ਨਾ ਤੇ ਫੇਰ ਨਹੀਂ ਕੁਛ ਵੀ ਬਣਨਾ।
ਜੀਵਨ, ਬੰਦਾ ਗੱਲ ਕਿਹਨਾਂ ਕਰੇ, ਗੱਲ ਤੇ ਬੜੀ ਨਮੋਸ਼ੀ ਵਾਲੀ।
ਨਮੋਸ਼ੀ ਵਾਲੀ ਕਾਹਦੀ ਆ?
ਹੈਂ?
ਇੱਥੇ ਤਾਂ ਹੁਣ ਕਿਸੇ ਨੂੰ ਪਤਾ ਹੀ ਨਹੀਂ ਵੀ ਕੀ ਚੱਕਰ ਵਾ ਤੇ ਕੀ ਨਹੀਂ। ਤੁਸੀਂ ਨਾ ਜਦੋਂ ਕੋਈ ਪੁੱਛਦਾ ਹੁੰਦਾ ਨਾ ਟੱਬਰ ਟੁੱਬਰ ਵੱਲੋਂ ਤੇ ਕਿਹਾ ਕਰੋ ਕਿ ਮੇਰੀ ਕੁੜੀ ਆ ਤੇ ਵਿਆਹੁਣੀ ਆਪਾਂ, ਤੇ ਕੋਈ ਚੰਗਾ ਘਰ ਬਾਰ ਹੋਊਗਾ, ਮੁੰਡਾ ਬਾਹਰ ਬੂਰ ਗਿਆ ਹੋਊ ਤੇ ਦੱਸਿਓ, ਆਪੇ ਅਗਲੇ ਦੱਸਣਗੇ।
ਚਲ ਹਾਂ, ਉਤਰਾ ਮੈਂ ਕਦੀ ਗੱਲ ਗੌਲੀ ਨਹੀਂ। ਚਲ ਹੁਣ ਜੇ ਕੋਈ ਟੱਕਰਿਆ ਕਰੂ ਨਾ ਭੈਣ ਭਰਾ, ਤੇ ਲਾਗੇ ਗੱਲ ਜ਼ਰੂਰ ਮੈਂ ਕਰਿਆ ਕਰੂੰਗਾ।
ਪਤਾ ਕੀ ਗੱਲ ਹੈ, ਜਿੰਨਾ ਚਿਰ ਅਗਲੇ ਬੰਦੇ ਨੂੰ ਦੱਸੀਏ ਨਾ, ਅਗਲੇ ਨੂੰ ਕੀ ਪਤਾ ਵੀ ਤੁਹਾਡੀ ਕੁੜੀ ਵੀ ਹੈਗੀ ਕਿ ਨਹੀਂ ਹੈਗੀ।
ਤੇ ਆਹੋ, ਇਹ ਤੇ ਗੱਲ ਹੈਗੀ, ਹੁਣ ਕਰਨਾ ਕਿਤੇ ਨਾ ਕਿਤੇ ਪੈਣਾ ਹੀ ਆ।
ਤੇ ਮੇਰੀ ਗੱਲ ਸੁਣੋ।
ਹਾਂ।
ਆ ਖੋਤੀ ਤੁਹਾਡੀ ਨੂੰਹ ਜਿਹੜੀ ਆ, ਉਹਦੀ ਕਰਤੂਤ ਸੁਣ ਲਓ।
ਆਹੋ। ਕੀ ਹੋਇਆ?
ਉਹਦੀ ਮਾਸੀ ਦਾ ਆਇਆ ਫੋਨ। ਤੇ ਕਿਤੇ ਮੁੰਡਾ ਫੌਜ ਵਿੱਚ ਸੀਗਾ।
ਆਹੋ।
ਤੇ ਉਹਨੇ ਦੱਸ ਪਾਈ ਵੀ ਚੱਲ ਆਪਣੀ ਨਨਾਣ ਦਾ ਰਿਸ਼ਤਾ ਕਰ ਦੋ, ਮੁੰਡਾ ਵੀ ਕੁਆਰਾ।
ਅੱਛਾ।
ਹੈਂ, ਤੇ ਗਾੜੀਓਂ ਬਣਾ ਸਵਾਰ ਕੇ ਆਂਦੀ, ਨਾ ਆਪਾਂ ਤੇ ਕਰਨਾ ਹੀ ਨਹੀਂ ਅਜੇ, ਨਾਲੇ ਸਾਡੀ ਨਵ ਨੇ ਮੰਨਣਾ ਹੀ ਨਹੀਂਗਾ। ਹੱਦ ਹੋ ਗਈ ਮੈਂ ਕਿਹਾ ਤੇਰੇ ਵਾਲੀ, ਮੇਰਾ ਜੀ ਕਰੇ ਤੇ ਬੂਥੇ ਤੇ ਮਾਰਾਂ ਵੱਟ ਕੇ ਚਪੇੜ।
ਇਹਦਾ ਦਿਮਾਗ ਨਹੀਂ ਕੰਮ ਕਰਦਾ। ਰਹੀ ਨਾ ਨਿਆਣੀ ਦੀ ਨਿਆਣੀ ਹੈ, ਐਡਾ ਵਧੀਆ ਕੰਮ ਹੱਥੋਂ ਲਿਆਤਾ ਈ ਉਹ, ਹੈਂ। ਜੇ ਤੇਰੇ ਨਾਲ ਨਹੀਂ ਗੱਲ ਕਰਨੀ, ਮੇਰੇ ਨਾਲ ਹੀ ਕਰਦੀ ਵੀ ਡੈਡੀ ਜੀ ਆਹ ਗੱਲ ਵਾ।
ਉੱਤੋਂ ਪਤਾ ਕੀ ਆਂਦੀ ਆ, ਉਹਦਾ ਮੁੰਡਾ ਹੈ, ਮੈਂ ਕਿਹਾ ਤੇਰੀ ਝੋਲੀ ਚ ਉਹਨੇ ਪਾਤਾ, ਹੁਣ ਉਹਦਾ ਕਾਹਦਾ ਰਹਿ ਗਿਆ?
ਆਹੋ।
ਮੁੰਡਾ ਤਾਂ ਹੁਣ ਤੇਰਾ ਵਾ।
ਉਹੋ ਤੇ ਗੱਲ ਵਾ।
ਮੈਂ ਕਿਹਾ ਜ਼ਬਾਨ ਚੋਂ ਗੱਲ ਕੱਢੀ ਆ ਨਾ, ਮੁੜ ਕੇ ਕੱਢੀ ਤੇ ਤੇਰੀ ਜ਼ਬਾਨ ਖਿੱਚ ਦੂੰਗੀ ਫੜ ਕੇ ਮੈਂ।
ਬੜੀ ਮਾੜੀ ਗੱਲ ਵਾ, ਹੈਂ। ਆਹ ਤੇ ਬੂਹੇ ਆ ਕੰਮ ਮੋੜ ਛੱਡਿਆ ਕੁੜੀ ਨੇ ਤੇ।
ਇੰਨੀ ਮੈਨੂੰ ਬੁਰੀ ਲੱਗਣ ਡਈ ਵੀ ਗੱਲ ਨਹੀਂ ਕਰਨ ਵਾਲੀ। ਇਹਨੇ ਕਰਾਉਣਾ ਰਿਸ਼ਤਾ ਕਿਤੇ ਆਪਣੀ ਨਨਾਣ ਦਾ, ਜਿਹੜੀ ਹੋਈ ਵਿੱਚ ਪਾਨੀਆਂ ਮਾਰਨ ਡਈ ਆ। ਆਂਹਦੇ ਚੰਗੀ ਬੜੀ ਆ, ਸਵਾਹ ਚੰਗੀ ਆ।
ਚੱਲ ਮੇਰੀ ਗੱਲ ਸੁਣ ਨਾ, ਕਾਹਲੀ ਨਾ ਪੈ, ਆਪਣੇ ਘਰ ਕਪੱਤ ਨਹੀਂ ਪਾਈਦਾ ਹੁੰਦਾ, ਤੇ ਕੋਈ ਗੱਲ ਨਹੀਂ, ਸਹੀ ਨਾਲ ਸਾਰੇ ਕੰਮ ਹੋ ਜਾਣਗੇ।
ਪਰ ਨਾ ਤੁਸੀਂ ਧਿਆਨ ਰੱਖਿਓ ਇਸ ਗੱਲ ਦਾ ਹੁਣ।
ਕੋਈ ਨਹੀਂ, ਮੈਂ ਨਾ ਹੁਣ ਕੋਈ ਭੈਣ ਭਰਾ ਟੱਕਰਿਆ ਕਰੂੰਗਾ ਨਾ, ਇਹ ਗੱਲ ਮੈਂ ਜ਼ਰੂਰ ਕਰਿਆ ਕਰੂੰਗਾ।
ਆਹੋ।
ਹੈਂ?
ਤੇ ਕਿਤੇ ਵੇਖ ਕੇ ਚੰਗਾ ਘਰ ਬਾਰ ਤੇ ਆਪਣੀ ਨਵ ਦਾ ਕਰੀਏ ਹੁਣ, ਹੁਣ ਟਾਈਮ ਲੰਘਣ ਡਿਆ ਜੀ।
ਦੱਸਾਂ ਗੱਲ ਕੀ ਆ, ਹੁਣ ਕਿੰਨਾ ਕੁ ਚਿਰ ਘਰ ਵੀ ਬਾਹਰ ਛੱਡਣਾ ਵਾ, ਠੀਕ ਨੀ?
ਨਾਲੇ ਨਾ
ਧੀ ਪੁੱਤ ਜਵਾਨ ਆ, ਮੁੜ ਕੇ ਹੋਰ ਕੋਈ ਕਰ ਕੋਈ ਕਰ ਬਹਿ ਜੂਗੇ, ਮੁੜ ਕੇ ਆਪਾਂ ਕੀ ਕਰਾਂਗੇ?
ਨਹੀਂ ਨਹੀਂ, ਹੁਣ ਸਾਨੂੰ ਸੋਚਣਾ ਪੈਣਾ ਵਾ।
ਹੈਂ? ਆਹੋ।
ਬਥੇਰਾ ਟਾਈਮ ਲੰਘ ਗਿਆ ਵਾ ਤੇ ਹੁਣ ਸੋਚੀਏ ਇਹਦੇ ਬਾਰੇ।
ਚਲ ਆ, ਮੈਨੂੰ ਰੋਟੀ ਬੁਰਕੀ ਦੇ ਤੇ ਮੈਂ ਜਾਣਾ ਕਿਸੇ ਪਾਸੇ।